ਲਓ ਜੀ, ਰਸਤਾ ਪੂਰਾ ਪੂਰਾ। ਤੇ ਬਾਬੇ ਦੀ ਮਿਹਰ ਨਾਲ ਅੱਜ ਤਰੀਕ ਹੋ ਗਈ ਆ 5 ਤਰੀਕ, ਤੀਜਾ ਮਹੀਨਾ 2024। ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਮੇਰਾ ਵੀਰ ਸਾਰੇ ਭਰਾਵਾਂ ਨੂੰ ਬੇਨਤੀ ਆ, ਸਪੋਰਟ ਕਰੋ, ਠੀਕ ਆ ਜੀ। ਤੇ ਆਪਾਂ ਵੀ ਗੁਜਰਾਤ ਦੇ ਵਿੱਚ ਮਿਹਨਤ ਕਰਨ ਆਏ ਹੋਏ ਆ। ਇਹ ਵੀਰ ਦੀਆਂ, ਨਾਜਰ ਵੀਰ ਦੀਆਂ ਮਸ਼ੀਨਾਂ ਨੇ। ਤੇ ਆਹ ਮਸ਼ੀਨ ਬਾਈ ਨੇ ਹੁਣ ਨਵੀਂ ਲਈ ਆ ਗੌਤਮ, ਠੀਕ ਆ ਜੀ। ਇਹਦਾ ਇੱਕ ਪੱਖਾ ਖਰਾਬ ਹੋ ਗਿਆ ਸੀਗਾ ਰੈਡੀਏਟਰ ਵਾਲਾ, ਡਬਲ ਪੱਖਾ ਇਹਦੇ ਅੰਦਰ ਬਾਹਰ, ਤੇ ਉਹ ਆਪਾਂ ਕਰਤਾ ਸੀ ਕੰਪਲੀਟ। ਤੇ ਆਹ ਹੈਗਾ ਸੀਸੇ ਵਾਲਾ ਪ੍ਰੋਜੈਕਟ, ਇਹ ਖੋਲਣ ਤੋਂ ਰਹਿ ਗਿਆ, ਖੋਲਾਂਗੇ।
ਇਹ ਗੁਜਰਾਤੀ ਹੁੱਕਾ।
ਹਾਂ।
ਇਹ ਗੁਜਰਾਤੀ ਹੁੱਕਾ ਇਹ।
ਹਾਂ, ਇਹ ਫੜਨ ਵਾਸਤੇ ਬਹੁਤ ਵਧੀਆ, ਐਂ ਘੁੰਮੀ ਜਾਂਦਾ। ਵੈਸੇ ਇਹਨੂੰ ਅਸੀਂ ਖੋਲਣਾ। ਇੱਕ ਪਾਸੇ ਸੌਂਫ ਦੇਖੋ ਜੀ, ਸੌਂਫ ਦੀ ਕਈ ਕਿੱਲੇ ਲਾਏ ਹੋਏ ਨੇ, ਕਮ ਸੇ ਕਮ ਹੋਣਗੇ 10-12 ਕਿੱਲੇ ਹੋਣਗੇ ਇਹ, ਕਾਫੀ ਦੂਰ ਤੱਕ ਆ ਇਹ ਸੌਂਫ। ਬਾਕੀ ਰਸਤਾ ਪੂਰਾ ਪੂਰਾ, ਕੰਡਾ ਤਾਰ ਲਾਈ ਹੋਈ ਆ, ਬੁਰਜੀਆਂ ਬੁਰਜੀਆਂ ਲੱਗੀਆਂ ਹੋਈਆਂ ਨੇ। ਤੇ ਤੁਸੀਂ ਦੇਖ ਸਕਦੇ ਹੋ ਸਾਈਡਾਂ ਤੇ ਖੰਭਾ, ਲਾਈਟ ਚੱਲਦੀ ਆ, 24 ਘੰਟੇ ਵਾਲੀ ਲਾਈਟ ਆ ਇਹ, ਤੇ ਬਚਾ ਕੇ ਚੱਲਣਾ ਪੈਂਦਾ। ਦੇਖੀ ਆ, ਇੱਧਰ ਨੂੰ ਟੇਢੀ ਹੁੰਦੀ ਆ। ਬਚਾ ਕੇ ਹੀ ਚੱਲੀਂ ਮੇਰਾ ਵੀਰ। ਹਾਂ, ਇੱਕ ਤਾਂ ਚੜ੍ਹ ਕੇ ਉੱਤਰ, ਕੋਈ ਗੱਲ ਨਹੀਂ, ਹੁਣ ਹੋਰ ਕੀ ਆ, ਰਸਤਾ ਤਾਂ ਆਹੀ ਆ। ਤੇ ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਣੀ ਨਵੀਂ ਵੀਡੀਓ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਅੱਜ ਤਰੀਕ ਹੋ ਗਈ ਆ 5 ਤਰੀਕ, ਤੀਜਾ ਮਹੀਨਾ 2024। ਤੇ ਗੌਤਮ ਵਾਲੀ ਆਪਾਂ ਇੱਥੋਂ ਕਮ ਸੇ ਕਮ 2 ਵਿੱਘੇ ਹੁਣ ਵੱਢਤੇ ਸੀਗੇ ਆਉਂਦੀ ਸਾਰ। ਤੇ ਦਾਣੇ ਪਾਉਣੇ ਆ, ਇਹ ਅਲੱਗ-ਅਲੱਗ ਬੰਦਿਆਂ ਦੇ ਘੇਰੇ ਨੇ, ਮੰਨ ਲਓ ਇੱਕ ਪਾਸੇ ਆਹ ਹੋ ਗਿਆ, ਇੱਕ ਪਾਸੇ ਉਹ ਹੋ ਗਿਆ, ਅਲੱਗ-ਅਲੱਗ ਭਾਈ ਭਾਈ ਦੇ ਆ ਇਹ। ਤੇ ਇੱਕ ਪਾਸੇ ਆਪਣੇ ਪਿੱਛੇ ਖੜੀ ਹੈ ਜੀ ਸੌਂਫ, ਤੇ ਆਪਾਂ ਸੌਂਫ ਵੀ ਵੱਢਾਂਗੇ।
ਇਹ ਭਰਤ ਭਾਈ।
ਲਓ ਜੀ, ਸ਼ੇਰ ਸਿੰਘ ਦਾਣੇ ਕੱਢਦੇ ਜਾਣ ਦੇ। ਵਾਹ ਓ ਅੰਕਲ, ਡਰਾਈਵਰ ਬਣ ਗਿਆ ਤੂੰ ਤਾਂ। ਲਓ ਜੀ, ਸ਼ੇਰ ਸਿੰਘ ਡਰਾਈਵਰ, ਜਾਣ ਦੇ ਬਾਈ ਅੱਗੇ ਥੋੜ੍ਹੀ ਜਿਹੀ। ਬਸ।
ਐ ਡਰਾਈਵਰ ਚੋਟੀ ਦਾ। ਆਉਣ ਦੇ। ਪਰੇ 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 ਪਰੇ। ਖੜ ਜਾ, ਖੜ ਜਾ, ਕੋਈ ਨਾ ਕਰੀ ਤੂੰ, ਤੂੰ ਨਾ ਕੁਛ ਵੀ ਕਰ। ਆਹ ਫੜ, ਤੂੰ ਵੀਡੀਓ ਬਣਾ ਲਾ ਬਸ।
ਮੁੰਡਾ ਗੱਡੀ ਬੈਕ ਕਰਾਉਂਦਾ ਹੈ ਜੀ। ਰਾਹ ਵੀ ਪੂਰਾ ਪੂਰਾ, ਰਾਹ ਵੀ ਪੂਰਾ ਪੂਰਾ ਜੀ ਇੱਥੇ। ਹੁਣ ਚੱਲੇ ਜੀ ਖੇਤ ਕੰਨੀ। ਸਾਹਮਣੇ ਪਹਿਲਾਂ ਵੱਢ ਗਏ ਸੀ, ਉਹੀ ਖੇਚੀ ਦੁਬਾਰਾ ਲੰਘਾ ਰਹੇ ਆ। ਪਿੱਛੇ ਟਰੈਕਟਰ ਵਾਲਾ ਆ ਰਿਹਾ। ਬੈਕ ਲਾ ਲਿਆ ਵੀ ਕਟਰ ਪਾ ਲਈਏ, ਫਿਰ ਅੱਗੇ ਚੱਲਾਂਗੇ ਵੱਢਣ।
ਤੇ ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਹੋ ਗਈ 7 ਤਰੀਕ, 7 ਮਾਰਚ ਹੋ ਗਈ ਜੀ, ਤੀਜਾ ਮਹੀਨਾ 2024, ਠੀਕ ਆ ਜੀ। ਤੇ ਆਪਾਂ ਆਏ ਹੋਏ ਸੀਗੇ ਇੱਧਰ ਕਣਕ ਵੱਢਣ, ਆਪਣੀ ਨਵੀਂ ਮਸ਼ੀਨ ਚੱਲ ਰਹੀ ਆ ਗੌਤਮ ਵਾਲਿਆਂ ਦੀ। ਤੇ ਹੁਣ ਆਪਣੀ ਜਿਹੜੀ ਇੱਕ ਮਸ਼ੀਨ ਖੜੀ ਆ, ਇੱਕ ਮਸ਼ੀਨ ਆਪਣੀ ਖੜੀ ਸੀ ਸਵਰਾਜ, ਉਹ ਆਪਾਂ ਲੈ ਕੇ ਜਾਣੀ ਹੋਰ ਪਿੰਡ ਦੇ ਵਿੱਚ, ਉੱਥੇ ਚੱਲੂਗੀ। ਤੇ ਤੁਸੀਂ ਦੇਖ ਸਕਦੇ ਹੋ ਜੀ ਕਣਕਾਂ ਦਾ ਝਾੜ ਵਿੱਚ ਵਿੱਚ ਹੈਗੀ ਆ, ਵਿੱਚ ਵਿੱਚ ਨਹੀਂ ਹੈਗੀ, ਦੇਖੋ। ਬਾਕੀ ਉਹ ਚੱਲਦੀ ਆ ਆਪਣੀ ਰਾਣੀ, ਦੇਖ ਸਕਦੇ ਹੋ। ਤੇ ਦੀਪਾ ਬਾਈ ਲੱਗਿਆ ਹੋਇਆ ਚਲਾਉਣ। ਤੇ ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਆਪਾਂ ਇਦੋਂ ਵੀ ਵਧੀਆ ਵਧੀਆ ਵੀਡੀਓ ਦਿਖਾਇਆ ਕਰਾਂਗੇ। ਹਜੇ ਪਹਿਲਾਂ ਤੁਸੀਂ ਆਹ ਦੇਖੋ, ਕਰੋ ਚੈੱਕ, ਰਿੰਡ, ਰਿੰਡ, ਰਿੰਡ। ਇਹਨਾਂ ਨੇ ਲਾਈਨਾਂ ਦੇ ਵਿੱਚ ਲਾਈਆਂ ਹੋਈਆਂ ਨੇ ਦੋ ਦੋ ਫਸਲਾਂ, ਇੱਕ ਪਾਸੇ ਰਿੰਡਾ, ਇੱਕ ਪਾਸੇ ਕਪਾਹ। ਕਪਾਹ ਦੇ ਬੂਟੇ ਉਹ ਪਰਲੀ ਸਾਈਡ ਲੱਗੇ ਹੋਏ ਨੇ, ਦੋ ਤਰ੍ਹਾਂ ਦੀ ਖੇਤੀ ਕਰੀ ਹੋਈ ਆ। ਤੇ ਇੱਕ ਪਾਸੇ ਸੌਂਫ ਵੀ ਲੱਗੀ ਹੋਈ ਆ, ਇੱਕ ਪਾਸੇ ਸੌਂਫ ਵੀ ਲੱਗੀ ਹੋਈ ਆ ਜੀ। ਤੇ ਮਸ਼ੀਨ ਦੀ ਵਢਾਈ ਦੀ ਗੱਲ ਕਰੀਏ ਤਾਂ ਇੱਕ ਨੰਬਰ ਆ, ਠੀਕ ਆ ਜੀ, ਬਹੁਤ ਵਧੀਆ ਚੱਲਦੀ ਆ। ਫਿਲਹਾਲ ਥੋੜਾ ਬਹੁਤਾ ਨੁਕਸਾਨ ਕਰਦੀ ਆ, ਬਾਕੀ ਓਕੇ ਆ। ਤੇ ਦੇਖ ਸਕਦੇ ਹੋ ਜੀ, ਇੱਥੇ ਖਾਰ ਪਈ ਹੋਈ ਆ, ਤਾਂ ਕਰਕੇ ਕਣਕ ਇੱਥੇ ਹੈ ਨਹੀਂ, ਵਿੱਚ ਵਿੱਚ ਹੈਗੀ ਆ, ਵਿੱਚ ਵਿੱਚ ਹੈ ਨਹੀਂ। ਤੇ ਆਪਣੀਆਂ ਵੀਡੀਓ ਜਿਹੜੇ ਮੇਰੇ ਭਰਾ ਦੇਖ ਰਹੇ ਨੇ, ਸਾਰਿਆਂ ਦਾ ਇੱਕ ਵਾਰ ਤੋਂ ਫੇਰ ਤੋਂ ਮੈਂ ਧੰਨਵਾਦ ਕਰਦਾ। ਤੇ ਵੱਧ ਤੋਂ ਵੱਧ ਮੇਰਾ ਵੀਰ ਸਪੋਰਟ ਦਿਖਾਓ, ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਓ, ਜਿਹੜਾ ਚਿੱਟੇ ਰੰਗ ਦਾ ਬਟਨ ਆ ਇਹਨੂੰ ਓਕੇ ਕਰ ਦਿਓ ਤੇ ਸਬਸਕ੍ਰਾਈਬ ਯਾਰ ਜ਼ਰੂਰ ਕਰੋ, ਠੀਕ ਆ ਮੇਰਾ ਭਰਾ। ਆਪਾਂ ਨੂੰ ਇੱਕ ਸਪੋਰਟ ਵੱਧਦੀ ਆ, ਕਿਉਂਕਿ ਹਜੇ ਆਪਣੇ ਨਾਲ ਮੈਂਬਰ ਬਹੁਤ ਬੰਦੇ ਘੱਟ ਜੁੜੇ ਹੋਏ ਨੇ, ਤੇ ਵੱਧ ਤੋਂ ਵੱਧ ਜੁੜੋ ਯਾਰ। ਤੇ ਲਓ ਜੀ, ਕਣਕ ਦੀ ਵਾਢੀ ਚੱਲਦੀ ਆ ਆਪਣੀ ਗੁਜਰਾਤ ਦੇ ਵਿੱਚ, ਦੇਖ ਸਕਦੇ ਹੋ ਜੀ। ਪਹਿਲਾ ਚੱਕਰ ਆਪਣਾ ਲੱਗਿਆ ਸੀਗਾ, ਠੀਕ ਆ ਜੀ। ਆ ਦੂਜਾ ਚੱਕਰ ਦੀਪਾ ਲਈ ਆਉਂਦਾ ਉਧਰੋਂ ਪਰਲੀ ਸਾਈਡ ਹੁਣ। ਲਓ ਜੀ, ਔਗਰ ਥੋੜਾ ਜਿਹਾ ਖਹਿ ਗਿਆ ਟਹਿਣੀਆਂ ਦੇ ਨਾਲ। ਆਪਣੇ ਲਾਗੇ ਪਾਸੇ ਦਾ ਆਹ ਵਿਊ ਬਣਦਾ ਵਾ, ਜਿਹੜੇ ਪਰੇ ਤੁਸੀਂ ਘਰ ਦੇਖਦੇ ਹੋਵੋਗੇ, ਇਹ ਹੈਗਾ ਗਾਉਂ, ਠੀਕ ਆ ਜੀ। ਤਾਵੀ ਦੇ ਕੋਲ ਆਪਾਂ ਵੱਢਦੇ ਆ, ਗੁਜਰਾਤ।